ਮੈਂ ਕਹਿੰਦਾ ਮਨੁੱਖੀ ਅਧਿਕਾਰਾਂ ਦੀ, ਰੈੱਡ ਕਰਾਸ ਦੀ ਨੀਂਹ ਰੱਖਣ ਵਾਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ। ਸਭ ਤੋਂ ਪਹਿਲਾਂ ਸਿੱਖਿਆ ਇਹ ਮਿਲਦੀ ਹੈ ਕਿ ਪਰਉਪਕਾਰ, ਜਿਹੜਾ ਪਰਾਏ ਤੇ ਕਿਸੇ ਤੇ ਉਪਕਾਰ ਕਰਨਾ, ਉਹ ਸਭ ਤੋਂ ਵੱਡਾ ਸਾਨੂੰ ਸਿੱਖੀ ਫਲਸਫੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ ਨੇ।
ਹੁਣ ਕਈ ਪ੍ਰਚਾਰਕ ਇਹ ਵੀ ਕਹਿੰਦੇ ਹੈਗੇ ਆ ਕਿ ਸਾਡੇ ਸਿੱਖ ਧਰਮ ਨੂੰ ਆ ਜਿਹੜੀ ਚਿੱਟੀ ਸਿਉਂਕ ਲੱਗ ਗਈ, ਜਾਂ ਦੂਸਰੇ ਧਰਮ ਬਾਰੇ ਈਸਾਈ ਭਾਈਚਾਰੇ ਨੂੰ ਆ ਜਿਹੜਾ ਮਾੜਾ ਚੰਗਾ ਬੋਲਦੇ ਹੈਗੇ ਆ। ਤੇ ਤੁਹਾਨੂੰ ਨਹੀਂ ਲੱਗਦਾ ਗਾ ਕਿ ਇਸ ਤਰ੍ਹਾਂ ਪ੍ਰਚਾਰ ਕਰਨ ਦੀ ਬਜਾਏ ਆਪਣੀ ਲੀਹ ਆ ਜਿਹੜੀ ਉਹ ਵੱਡੀ ਕਰਨੀ ਚਾਹੀਦੀ ਆ? ਸਿੱਖ ਧਰਮ ਦੇ ਵਿੱਚੋਂ ਧਰਮ ਪਰਿਵਰਤਨ ਦਾ ਜਿਹੜਾ ਵੱਡਾ ਲੈਵਲ ਆ ਜਿਹੜਾ ਉਹ ਇੱਕ ਕਮਿਊਨਿਟੀ ਦੇ ਉੱਤੇ, ਐਸਸੀ ਕਮਿਊਨਿਟੀ ਦੇ ਮੱਥੇ ਮੜ੍ਹਿਆ ਜਾਂਦਾ ਹੈਗਾ। ਹੋਰ ਧਰਮਾਂ ਦੇ ਵਿੱਚ ਵੀ ਤਾਂ ਸਿੱਖ ਧਰਮ ਪਰਿਵਰਤਨ ਕਰਦੀ ਹੈ ਕੁਝ ਲੋਕ, ਉਹ ਅੱਡੋ ਅੱਡ ਹਰੇਕ ਬੰਦੇ ਦਾ ਆਪਦਾ ਆਪਦਾ ਮਫਾਦ ਹੋ ਸਕਦਾ ਹੈ।
ਵੱਡੇ ਲੈਵਲ ਤੇ ਜਿਹੜੇ ਇਹਨਾਂ ਦੇ ਵੱਡੇ ਪਾਸਟਰ ਨੇ, ਉਹ ਸਾਰੇ ਐਸਸੀ ਨਹੀਂ। ਉਹ ਉੱਥੇ ਮੇਰੇ ਖਿਆਲ ਦੇ ਵਿੱਚ 96-97% ਜਨਰਲ ਭਾਈਚਾਰੇ ਦੇ ਜਿਹੜੇ ਇਹਨਾਂ ਦੇ ਪ੍ਰਚਾਰਕ ਬਣੇ ਹੋਏ ਨੇ।
ਵਿਸ਼ੇਸ਼ ਤੌਰ ਦੇ ਉੱਤੇ ਟਾਰਗੇਟ ਆ ਜਿਹੜਾ ਉਹ ਮੁਗਲ ਸਾਮਰਾਜ ਨੂੰ ਕੀਤਾ ਜਾ ਰਿਹਾ ਹੈਗਾ, ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰੀਕੇ ਦੇ ਨਾਲ ਲਗਾਤਾਰ ਸਿਲੇਬਸ ਬਦਲਣਾ ਜਿਹੜਾ, ਜੇਕਰ ਇਹ ਸਿਲੇਬਸ ਬਦਲਿਆ ਜਾਊਗਾ, ਜੇਕਰ ਔਰੰਗਜ਼ੇਬ ਦਾ ਨਾਂ ਕੱਟਾਂਗੇ ਆਪਾਂ ਇਤਿਹਾਸ ਦੇ ਵਿੱਚੋਂ, ਤਾਂ ਨਾਲ ਦੀ ਨਾਲ ਹੀ ਆ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਵੀ ਹੈ ਜਿਹੜਾ ਕਿਤੇ ਨਾ ਕਿਤੇ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ।
ਜਿਵੇਂ ਕਹਿ ਦਈਏ, ਜਦੋਂ ਅੰਦਰ ਪਰਪੱਕਤਾ ਹੁੰਦੀ ਹੈ, ਉਹ ਸਾਨੂੰ ਬਾਹਰ ਦੇਖਣ ਲੱਗ ਜਾਂਦੀ ਹੈ, ਪਰ ਬਾਹਰੀ ਪਰਪੱਕਤਾ ਮੈਂ ਮੰਨਦਾ ਨਹੀਂ ਵੀ ਕੋਈ ਹੁੰਦੀ ਹੈ, ਕਿਉਂਕਿ ਜੇ ਅੰਦਰ ਪਰਪੱਕ ਹੈ ਤਾਂ ਬਾਹਰੀ ਆਪਣੇ ਆਪ ਉਹ ਆ ਜਾਂਦੀ ਹੈ, ਝਲਕ ਪੈ ਜਾਂਦੀ ਹੈ। ਜਿਵੇਂ ਸ਼ੀਸ਼ੇ ਵਿੱਚ ਅਸੀਂ ਚਿਹਰਾ ਵੇਖਦੇ ਹਾਂ, ਚਿਹਰਾ ਸ਼ੀਸ਼ੇ ਵਾਲਾ ਸਹੀ ਨਹੀਂ ਹੁੰਦਾ, ਉਹ ਅੰਦਰ ਹੁੰਦਾ ਅਸਲ ਵਿੱਚ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦ ਵਰ੍ਹੇ ਨੂੰ ਸਮਰਪਿਤ ਆ ਜਿਹੜਾ ਉਹ ਗੁਰਮਤਿ ਸਮਾਗਮ ਭੀਖੀ ਵਿਖੇ ਖਾਲਸਾ ਸਟੱਡ ਫਾਰਮ ਕਰਵਾਇਆ ਗਿਆ। ਇੱਥੇ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਇਕੱਠੀਆਂ ਹੋਈਆਂ ਤੇ ਨਾਲ ਹੀ ਆ ਜਿਹੜਾ ਇੱਥੇ ਅੰਮ੍ਰਿਤ ਸੰਚਾਰ ਵੀ ਕਰਵਾਇਆ ਗਿਆ। ਕਾਫੀ ਲੋਕ ਆ ਜਿਹੜੇ ਉਹ ਗੁਰੂ ਦੇ ਲੜ ਵੀ ਲੱਗੇ ਹੈਗੇ ਆ। ਇਹ ਅਜੋਕੇ ਸਮੇਂ ਦੇ ਦੌਰਾਨ ਭਾਵੇਂ ਵੱਖਰੇ ਵੱਖਰੇ ਅਦਾਰੇ, ਵੱਖਰੀਆਂ ਵੱਖਰੀਆਂ ਸੰਸਥਾਵਾਂ ਜਿਹੜੀਆਂ ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਜਾਂ ਸ਼ਹੀਦੀ ਵਰ੍ਹਾ ਜਿਹੜਾ ਉਹ ਮਨਾ ਰਹੀਆਂ ਹੈਗੀਆਂ। ਪਰ ਨਾਲ ਲੱਗਵੀਂ ਗੱਲ ਇਹ ਵੀ ਹੈਗੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦਾ ਜੀਵਨ, ਉਹਨਾਂ ਦੀ ਗੁਰਬਾਣੀ, ਉਹਨਾਂ ਦੀ ਵਿਚਾਰਧਾਰਾ, ਸਮੁੱਚਾ ਸਿੱਖ ਫਲਸਫਾ ਜਿਹੜਾ ਉਹ ਉਸ ਦਾ ਪ੍ਰਚਾਰ ਆ ਜਿਹੜਾ ਬਹੁਤ ਘੱਟ ਹੁੰਦਾ ਹੈਗਾ। ਸਿੱਖ ਵਿਰਸਾ ਦਲ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈਗੀ ਆ ਕਿ ਜੋ ਅਸਲ ਫਲਸਫਾ ਹੈਗਾ, ਕਿਰਤ ਦਾ ਫਲਸਫਾ, ਸੇਵਾ ਭਾਵਨਾ ਦਾ ਫਲਸਫਾ ਜਿਹੜਾ ਉਹ ਲੋਕਾਂ ਦੇ ਵਿੱਚ ਲੈ ਕੇ ਆਂਦਾ ਜਾਵੇ। ਪਿਛਲੇ ਸਮੇਂ ਤੋਂ ਇਹ ਜਥੇਬੰਦੀ ਹੈ ਜਿਹੜੀ ਉਹ ਲੱਗੀ ਹੋਈ ਆ। ਸਾਡੇ ਨਾਲ ਇਸ ਜਥੇਬੰਦੀ ਤੋਂ ਆਗੂ ਬਾਬਾ ਹਰਜਿੰਦਰ ਸਿੰਘ ਜੀ ਭੀਖੀ ਵਾਲੇ, ਉਹ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਜੀਵਨ, ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੇ ਫਲਸਫੇ ਬਾਰੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਜੀ ਸਵਾਗਤ ਹੈ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਮੂਹ ਮੌੜ ਚੈਨਲ ਦੀ ਟੀਮ ਦਾ। ਤੁਸੀਂ ਇੱਥੇ ਆ ਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਦੇ ਦਿਹਾੜਾ ਜਿਹੜਾ ਉਹ ਜਿੱਥੇ ਪੂਰੇ ਸੰਸਾਰ ਭਰ ਵਿੱਚ ਸੰਗਤ ਮਨਾ ਰਹੀ ਹੈ, ਸਿੱਖ ਵਿਰਸਾ ਦਲ ਸਮੂਹ ਸੰਗਤ ਵੱਲੋਂ ਖਾਲਸਾ ਫਾਰਮ ਭੀਖੀ ਵਿਖੇ ਮਨਾਇਆ ਗਿਆ। 3 ਰੋਜ਼ਾ ਇਹ ਗੁਰਮਤਿ ਸਮਾਗਮ ਸੀ, ਤੁਸੀਂ ਵੀ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਤੁਸੀਂ ਗੱਲ ਕੀਤੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ, ਉਹਨਾਂ ਦੇ ਜੀਵਨ ਦੀ। ਇਹ ਗੱਲ ਕੋਈ ਲੁਕੀ ਛੁਪੀ ਨਹੀਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਨੁੱਖਤਾ ਦੀ ਲੋਕਾਈ ਦੇ ਲਈ ਆਪਣਾ ਜਿਹੜਾ ਸੀਸ ਦਾ ਬਲੀਦਾਨ ਦਿੱਲੀ ਚਾਂਦਨੀ ਚੌਂਕ ਵਿੱਚ ਦਿੱਤਾ। ਜਿੱਥੇ ਮਹਾਰਾਜ ਨੇ ਆਪਣਾ ਸੀਸ ਵਾਰਿਆ, ਉੱਥੇ ਹੀ ਉਹਨਾਂ ਦੇ ਸਿੱਖਾਂ ਨੇ ਗੁਰੂ ਦੀ ਸਿੱਖੀ ਨਿਭਾਉਂਦਿਆਂ, ਗੁਰੂ ਨਾਲ ਤੋੜ ਨਿਭਾਉਂਦਿਆਂ, ਜਿੱਥੇ ਆਰੇ ਨਾਲ ਚਿਰਵਾਇਆ, ਉੱਥੇ ਹੀ ਉਬਲਦੀ ਦੇਗ ਵਿੱਚ ਉਬਾਲੇ ਖਾਧੇ, ਉੱਥੇ ਹੀ ਰੂੰ ਵਿੱਚ ਲਪੇਟ ਕੇ ਸਾੜਿਆ ਗਿਆ। ਸੋ ਉੱਥੇ ਹੀ ਉਹਨਾਂ ਮਹਾਨ ਗੁਰਸਿੱਖਾਂ ਦੀ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਅਤੇ ਬਾਬਾ ਜੀਵਨ ਸਿੰਘ, ਜਿਨ੍ਹਾਂ ਨੇ ਸਤਿਗੁਰਾਂ ਦੇ ਪਾਵਨ ਸੀਸ ਦੀ ਸੇਵਾ ਕੀਤੀ। ਇਸ ਸਮਾਗਮ ਵਿੱਚ ਪਰਸੋਂ ਰੋਜ਼ ਤੋਂ ਲੈ ਕੇ ਸਾਰਾ ਇਤਿਹਾਸ ਜਿਹੜਾ ਹੈ ਸੰਗਤਾਂ ਨੂੰ ਸਰਵਣ ਕਰਾਇਆ ਗਿਆ, ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਤੋਂ ਜਾਣੂ ਕਰਾਇਆ ਗਿਆ, ਬਾਣੀ ਦੀ ਵਿਚਾਰ ਹੋਈ ਹੈ। ਸੋ ਜਿੱਥੇ ਇਹ ਸਮਾਗਮ ਸਿੱਖ ਵਿਰਸਾ ਦਲ ਭੀਖੀ ਦੀ ਧਰਤੀ ਤੇ ਮਨਾ ਰਿਹਾ ਹੈ, ਉੱਥੇ ਹੀ ਮੈਂ ਬੇਨਤੀ ਕਰੂੰਗਾ, ਕਿਉਂਕਿ ਮੈਂ ਵੇਖ ਰਿਹਾ ਜਿਵੇਂ ਪਹਿਲੀਆਂ ਸ਼ਤਾਬਦੀਆਂ ਵੱਡੇ ਲੈਵਲ ਤੇ ਮਨਾਈਆਂ ਜਾਂਦੀਆਂ, ਹਰ ਇੱਕ ਘਰ ਵਿੱਚ ਲਗਭਗ ਸ਼ਤਾਬਦੀ ਦਾ ਪਤਾ ਲੱਗਦਾ, ਪਰ ਇਹ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿਉਂਕਿ ਅਸੀਂ ਫੀਲਡ ਦੇ ਵਿੱਚ ਵਿਚਰਦੇ ਹਾਂ, ਸੰਗਤਾਂ 'ਚ ਜਾਂਦੇ ਹਾਂ, ਪਿੰਡਾਂ, ਸ਼ਹਿਰਾਂ, ਨਗਰਾਂ ਵਿੱਚ ਜਾਂਦੇ ਹਾਂ, ਧਾਰਮਿਕ ਸਰੋਤਾਂ ਨਾਲ ਸਾਡਾ ਜ਼ਿਆਦਾ ਵਾਹ ਵਾਸਤਾ ਰਹਿੰਦਾ। ਪਰ ਇਸ ਵਾਰ ਜਿਹੜਾ 350 ਸਾਲ ਹੈ, ਭਾਵੇਂ ਸਰਕਾਰਾਂ ਨੇ ਮਨਾਇਆ, ਪਰ ਉੱਥੇ ਲੋਕਲ ਗੁਰਦੁਆਰਿਆਂ, ਪ੍ਰਬੰਧਕ ਕਮੇਟੀਆਂ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰੇ 87 85 ਸੈਕਸ਼ਨ ਦੇ ਹੋਣ, ਉਹਨਾਂ ਵੱਲੋਂ ਕੋਈ ਬਹੁਤਾ ਵੱਡਾ, ਸਭਾ ਸੁਸਾਇਟੀਆਂ ਵੱਲੋਂ ਕੋਈ ਬਹੁਤਾ ਵੱਡਾ ਲੈਵਲ ਤੇ ਇਹ ਸਮਾਗਮ ਨਹੀਂ ਮਨਾਏ ਗਏ। ਸੋ ਇਸ ਗੱਲ ਦੀ ਸਾਨੂੰ ਇਹ ਦੁੱਖ ਵੀ ਹੈ ਤੇ ਇਹ ਜਿਵੇਂ ਕਹਿ ਦਈਏ ਚਿੰਤਾ ਵੀ ਹੈ ਕਿ ਸ਼ਤਾਬਦੀਆਂ ਸਾਡੀਆਂ ਨੇ ਜਿਹੜੀਆਂ ਗੁਰੂ ਸਾਹਿਬਾਨਾਂ ਦੇ, ਭਾਵੇਂ ਉਹ ਜਨਮ ਦਿਹਾੜੇ ਹੋਣ, ਭਾਵੇਂ ਪ੍ਰਕਾਸ਼ ਪੁਰਬ ਹੋਣ, ਜੋਤੀ ਜੋਤ ਜਿਹੜੇ ਸ਼ਤਾਬਦੀ ਦਿਵਸ ਹੋਣ ਜਾਂ ਸਤਿਗੁਰਾਂ ਦੀ ਸ਼ਹਾਦਤ ਦੇ, ਸੋ ਇਹ ਮਨਾਉਣੇ, ਵੱਡੇ ਲੈਵਲ ਤੇ ਮਨਾਉਣੇ, ਘਰ ਘਰ ਤੱਕ ਇਹ ਗੱਲ ਪਹੁੰਚਾਉਣੀ, ਕੀ ਹੋਇਆ, ਕਿਵੇਂ ਹੋਇਆ, ਇਤਿਹਾਸ ਦੱਸਣਾ ਤੇ ਬਾਣੀ ਦੀ ਵਿਚਾਰ ਪਹੁੰਚਾਉਣੀ, ਇਹ ਸਾਡਾ ਤੇ ਸਾਡੀ ਕੌਮ ਦਾ ਫਰਜ਼ ਬਣਦਾ, ਸਾਡੀਆਂ ਵੱਡੀਆਂ ਸੰਸਥਾਵਾਂ ਦਾ ਫਰਜ਼ ਬਣਦਾ। ਅਸੀਂ ਤਾਂ ਇੱਕ ਗੁਰੂ ਘਰ ਦੇ ਛੋਟੇ ਜਿਹੇ ਸੇਵਾਦਾਰ ਹਾਂ, ਕੋਈ ਸਾਡੇ ਕੋਲ ਬਹੁਤਾ ਵੱਡਾ ਸੋਰਸ ਨਹੀਂ, ਵੱਡੀ ਕੋਈ ਸੰਸਥਾ ਨਹੀਂ ਤੇ ਨਾ ਹੀ ਕੋਈ ਵੱਡਾ ਸਥਾਨ ਹੈ ਸਾਡੇ ਕੋਲ, ਪਰ ਫਿਰ ਵੀ ਸਾਰੇ ਜਾਣੇ ਰਲ ਮਿਲ ਕੇ ਤਿਲ ਫੁੱਲ ਸੇਵਾ ਦੇ ਨਾਲ ਇਹ ਸੇਵਾ ਨਿਭਾ ਰਹੇ ਹਾਂ। ਗੁਰੂ ਸਾਹਿਬ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਜਿੱਥੇ ਸੰਗਤਾਂ ਪਹੁੰਚੀਆਂ ਨੇ, ਉੱਥੇ ਹੀ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਵੀ ਪਹੁੰਚ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਗਿਆ। ਬਹੁਤ ਸਾਰੇ ਪ੍ਰਾਣੀ ਗੁਰੂ ਕੇ ਜਹਾਜ਼ੇ ਅੰਮ੍ਰਿਤ ਛਕ ਕੇ ਚੜ੍ਹੇ ਨੇ। ਸੋ ਉਹਨਾਂ ਸੰਗਤਾਂ ਦਾ ਵੀ ਧੰਨਵਾਦ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹੋ ਜਿਹੇ ਜਿਹੜੇ ਮਹਾਨ ਗੁਰਮਤਿ ਦਿਹਾੜੇ ਨੇ, ਸਮਾਗਮ ਨੇ, ਸ਼ਹੀਦੀ ਦਿਹਾੜੇ ਨੇ, ਉਹ ਸੰਗਤਾਂ ਨੂੰ ਮਨਾਉਣ ਦੇ ਬਲ ਬਖਸ਼ਣ ਜੀ।
ਜੀ। ਅੱਛਾ ਬਾਬਾ ਜੀ, ਜੇਕਰ ਦੇਖੀਏ ਨਾ, ਤੁਸੀਂ ਕਿਹਾ ਵੀ ਮਨਾਉਣੇ ਚਾਹੀਦੇ, ਵੱਡੇ ਪੱਧਰ ਦੇ ਉੱਤੇ ਮਨਾਉਣੇ ਚਾਹੀਦੇ ਆ। ਇਸ ਤਰ੍ਹਾਂ ਸ਼ਤਾਬਦੀਆਂ ਮਨਾਉਣੀਆਂ ਕੀ ਸਾਰਥਕਤਾ ਹੈਗੀ ਹੈ, ਪ੍ਰਸੰਗਿਕਤਾ ਕੀ ਹੈਗੀ ਆ, ਸਮਾਜ ਨੂੰ ਕੀ ਸੰਦੇਸ਼ ਜਾਂਦਾ, ਕਿਵੇਂ ਜਾਂਦਾ ਹੈਗਾ, ਉਹ ਮਾੜਾ ਜਿਹਾ ਵਿਸਥਾਰ ਦੇ।
ਜੀ ਬਿਲਕੁਲ। ਸਭ ਤੋਂ ਪਹਿਲਾਂ ਜਦੋਂ ਕੋਈ ਵੀ ਸ਼ਤਾਬਦੀ ਹੈ ਨਾ, ਜਦੋਂ ਅਸੀਂ ਉਹ ਸ਼ਤਾਬਦੀ ਕਿਸ ਹਿਸਾਬ ਦੀ ਹੈ, ਮਤਲਬ ਕਿਹੜੇ ਇਤਿਹਾਸ ਨੂੰ ਦੁਹਰਾ ਰਹੀ ਹੈ। ਜਿਵੇਂ ਇਹ 350ਵੀਂ ਸ਼ਹੀਦੀ ਦਿਹਾੜਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਿਹੜੀ ਅਸੀਂ ਰੈੱਡ ਕਰਾਸ ਦੀ ਗੱਲ ਕਰਦੇ ਹਾਂ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਮੈਂ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਰੈੱਡ ਕਰਾਸ ਦੀ ਨੀਂਹ ਰੱਖਣ ਵਾਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ। ਅੱਜ ਹਰ ਇੱਕ ਬੰਦਾ ਕਹਿੰਦਾ ਜਿੱਥੇ ਕੋਈ ਮਨੁੱਖਤਾ ਦਾ ਘਾਣ ਹੁੰਦਾ ਹੈ, ਧੱਕਾ ਹੁੰਦਾ ਹੈ, ਉੱਥੇ ਅਸੀਂ ਮਨੁੱਖੀ ਅਧਿਕਾਰ ਜਾਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਕੋਲ ਪਹੁੰਚ ਕਰਦੇ ਹਾਂ। ਪਰ ਅਸੀਂ ਜੇ ਸੋਚੀਏ, ਸਭ ਤੋਂ ਪਹਿਲਾਂ ਮਨੁੱਖਤਾ ਦਾ ਘਾਣ ਹੋਣ ਤੋਂ ਰੋਕਿਆ, ਕੱਲਾ ਗੱਲਾਂ ਕਰਕੇ ਨਹੀਂ ਰੋਕਿਆ ਜਾਂ ਵਿਚਾਰ ਕਰਕੇ ਨਹੀਂ ਰੋਕਿਆ, ਕੱਲਾ ਕਹਿ ਕੇ ਜਾਂ ਅਪੀਲ ਕਰਕੇ ਨਹੀਂ ਰੋਕਿਆ, ਆਪਣਾ ਆਪ ਕੁਰਬਾਨ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੋਕਿਆ। ਸਾਨੂੰ ਉਹਨਾਂ ਦੇ ਜੀਵਨ ਤੋਂ, ਉਹਨਾਂ ਦੀ ਸ਼ਹਾਦਤ ਤੋਂ ਸਭ ਤੋਂ ਪਹਿਲਾਂ ਸਿੱਖਿਆ ਇਹ ਮਿਲਦੀ ਹੈ ਕਿ ਪਰਉਪਕਾਰ ਜਿਹੜਾ ਪਰਾਏ ਤੇ ਕਿਸੇ ਤੇ ਉਪਕਾਰ ਕਰਨਾ, ਉਹ ਸਭ ਤੋਂ ਵੱਡਾ ਸਾਨੂੰ ਸਿੱਖੀ ਫਲਸਫੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ ਨੇ। ਉਹਨਾਂ ਦਾ ਕੋਈ ਕਿਸੇ ਨਾਲ ਨਾ ਜਿਨ੍ਹਾਂ ਨੇ ਸ਼ਹਾਦਤ ਉਹ ਜ਼ੁਲਮ ਢਾਇਆ, ਨਾ ਤਾਂ ਉਹਨਾਂ ਨਾਲ ਕੋਈ ਉਹਨਾਂ ਦੀ ਦੁਸ਼ਮਣੀ ਸੀ, ਵੈਰ ਭਾਵਨਾ ਸੀ, ਕੁਝ ਦੱਬਿਆ ਸੀ ਜਾਂ ਜੋਰੂ ਤੇ ਜ਼ਮੀਨ ਦਾ ਕੋਈ ਰੌਲਾ ਸੀ, ਤੇ ਨਾ ਹੀ ਜਿਨ੍ਹਾਂ ਦੇ ਨਾਲ ਖੜੇ ਉਹਨਾਂ ਤੋਂ ਕੋਈ ਲਾਲਚ ਸੀ। ਬਿਲਕੁਲ ਜਿਵੇਂ ਕਹਿ ਦਈਏ ਵੀ ਆਪਾਂ ਪਰਉਪਕਾਰ ਦੇ ਲਈ ਹੀ ਇਹ ਮਹਾਨ ਕੁਰਬਾਨੀ, ਮਹਾਨ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ ਤੇ ਇਹ ਪਰਉਪਕਾਰ ਦੀ ਸਿੱਖਿਆ ਸਾਨੂੰ ਸਭ ਤੋਂ ਪਹਿਲਾਂ ਆਉਂਦੀ ਹੈ। ਤੇ ਦੂਸਰੀ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਗੁਰੂ ਤੇਗ ਬਹਾਦਰ ਸਾਹਿਬ ਇਹ ਸ਼ਹਾਦਤ ਵਿੱਚ ਦੇ ਕੇ ਗਏ ਨੇ ਕਿ ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਬੋਧੀ ਹੈ, ਜੈਨੀ ਹੈ, ਕੋਈ ਵੀ ਹੈ, ਕਿਸੇ ਵੀ ਧਰਮ ਦਾ, ਜੇ ਕਰ ਆਪਦੇ ਧਰਮ ਵਿੱਚੋਂ ਪਰਪੱਕ ਹੈ ਤਾਂ ਉਹਦਾ ਉਸੇ ਧਰਮ ਵਿੱਚ ਉਹਦਾ ਮਾਨ ਸਨਮਾਨ ਹੋਣਾ ਚਾਹੀਦਾ ਤੇ ਉਹਨੂੰ ਆਪਣੇ ਧਰਮ ਵਿੱਚ ਪਰਪੱਕ ਰਹਿਣਾ ਚਾਹੀਦਾ। ਇਸ ਕਰਕੇ ਮਹਾਰਾਜ ਨੇ ਕਿਸੇ ਦੇ ਧਰਮ ਲਈ ਆਪਣੀ ਸ਼ਹਾਦਤ ਦਿੱਤੀ ਤਾਂ ਕਿ ਉਹਨਾਂ ਦੀ ਸ਼ਹਾਦਤ ਦੇ ਕੇ ਆਉਣ ਵਾਲੇ ਰਹਿੰਦੇ ਸੰਸਾਰ ਤੱਕ ਸਨਾਤਨ ਹਿੰਦੂ ਧਰਮ ਜਿਹੜਾ ਹੈ, ਮਹਾਰਾਜ ਨੇ ਪੈਰਾਂ ਸਿਰ ਖੜਾ ਕੀਤਾ। ਸੋ ਅੱਜ ਜਿੱਥੇ ਸਿੱਖ ਕੌਮ ਮਨਾ ਰਹੀ ਹੈ, ਮੈਂ ਕਹਿੰਦਾ ਵੀ ਹਿੰਦੁਸਤਾਨ ਨਹੀਂ, ਸੰਸਾਰ ਵਿੱਚ ਜਿੱਥੇ ਵੀ ਸਨਾਤਨੀ ਹਿੰਦੂ ਵੀਰ ਵਸਦੇ ਨੇ, ਉਹ ਜੇ ਬਹੁਤੇ ਵੱਡੇ ਸਮਾਗਮ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਸੋਸ਼ਲ ਮੀਡੀਆ ਰਾਹੀਂ ਆਪਣੇ ਵੱਡੇ ਲੈਵਲ ਤੇ ਉਹ ਪ੍ਰਚਾਰ ਪ੍ਰਸਾਰ ਕਰਨ ਗੁਰੂ ਸਾਹਿਬ ਦੇ ਸ਼ੁਕਰਾਨੇ ਵਜੋਂ, ਭਾਵੇਂ ਉਹ ਪੋਸਟਾਂ ਕਰਕੇ, ਭਾਵੇਂ ਉਹ ਵਿਚਾਰਾਂ ਕਰਕੇ, ਵੀਡੀਓ ਕਰਕੇ, ਉਹ ਜ਼ਰੂਰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਕਿ ਜਿਨ੍ਹਾਂ ਨੇ 350 ਸਾਲ ਪਹਿਲਾਂ ਖਤਮ ਹੁੰਦੇ ਸਨਾਤਨੀ ਧਰਮ ਨੂੰ ਆਪਣਾ ਮੋਢਾ ਦੇ ਕੇ, ਆਪਣਾ ਸਿਰ ਦੇ ਕੇ ਬਚਾਇਆ।
ਜੀ।
ਅੱਛਾ ਬਾਬਾ ਜੀ, ਜਦੋਂ ਆਪਾਂ ਗੱਲ ਕਰਦੇ ਆ ਨਾ ਤਾਂ ਬਹੁਤ ਸਾਰੇ ਪ੍ਰਚਾਰਕ ਆ ਜਿਹੜੇ ਉਹ ਇਸ ਤਰ੍ਹਾਂ ਦੇ ਵੀ ਆ, ਜਦੋਂ ਆਪਾਂ ਗੱਲ ਕਰਦੇ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸੈਕੂਲਰ ਸੀਗੀ, ਸੈਕੂਲਰ ਥਿੰਕਿੰਗ ਸੀਗੀ, ਸਭ ਤੋਂ ਵੱਡੀ ਸੈਕੂਲਰ ਥਿੰਕਿੰਗ ਜੇਕਰ ਦੇਖਣੀ ਹੋਵੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੀਗੀ। ਉਹਨਾਂ ਨੇ ਹਿੰਦੂ ਧਰਮ ਦੇ ਲਈ ਆਪਾ ਵਾਰਿਆ। ਪਰ ਹੁਣ ਕਈ ਪ੍ਰਚਾਰਕ ਇਹ ਵੀ ਕਹਿੰਦੇ ਹੈਗੇ ਆ ਕਿ ਸਾਡੇ ਸਿੱਖ ਧਰਮ ਨੂੰ ਆ ਜਿਹੜੀ ਚਿੱਟੀ ਸਿਉਂਕ ਲੱਗ ਗਈ, ਜਾਂ ਦੂਸਰੇ ਧਰਮ ਬਾਰੇ ਈਸਾਈ ਭਾਈਚਾਰੇ ਨੂੰ ਆ ਜਿਹੜਾ ਮਾੜਾ ਚੰਗਾ ਬੋਲਦੇ ਹੈਗੇ ਆ। ਤੇ ਤੁਹਾਨੂੰ ਨਹੀਂ ਲੱਗਦਾ ਗਾ ਕਿ ਇਸ ਤਰ੍ਹਾਂ ਪ੍ਰਚਾਰ ਕਰਨ ਦੀ ਬਜਾਏ ਆਪਣੀ ਲੀਹ ਆ ਜਿਹੜੀ ਉਹ ਵੱਡੀ ਕਰਨੀ ਚਾਹੀਦੀ ਆ, ਆਪਣੇ ਪ੍ਰਚਾਰ ਦੀ ਲਾਈਨ ਆ ਜਿਹੜੀ ਵੱਡੀ ਖਿੱਚਣੀ ਚਾਹੀਦੀ ਆ, ਨਾ ਕਿ ਇਸ ਤਰੀਕੇ ਦੇ ਨਾਲ ਨਫ਼ਰਤੀ ਪ੍ਰਚਾਰ ਹੋਣਾ ਚਾਹੀਦਾ?
ਬਿਲਕੁਲ, ਸ਼ਾਇਦ ਤੁਹਾਡੇ ਯਾਦ ਹੋਊਗਾ, ਪਹਿਲਾਂ ਆਪਾਂ ਹੜ੍ਹ ਪੀੜਤਾਂ ਦੇ ਉਦੋਂ ਉੱਥੇ ਜਿੱਥੇ ਹੜ੍ਹ ਆਏ ਸੀ ਉੱਥੇ ਵੀ ਵਿਚਾਰ ਹੋਈ ਸੀ। ਅਸੀਂ ਕਿਸੇ ਧਰਮ ਦਾ ਕੋਈ ਵਿਰੋਧ ਨਹੀਂ ਕਰਦੇ, ਪਰ ਹਾਂ ਜੇ ਕੋਈ ਸਾਡੇ ਘਰ ਵਿੱਚ ਆ ਕੇ ਡਾਕਾ ਮਾਰੂ ਤਾਂ ਅਸੀਂ ਉਹਨੂੰ ਸੁੱਕਾ ਨਹੀਂ ਜਾਣ ਦੇਵਾਂਗੇ। ਇਹ ਸਾਡਾ ਮਤਲਬ ਫਲਸਫਾ ਸ਼ੁਰੂ ਤੋਂ ਹੀ ਹੈ। ਚੜ੍ਹ ਕੇ ਕਿਸੇ ਤੇ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਵੀ ਕਹਿੰਦੇ ਆ ਵੀ ਨਾ ਕਿਸੇ ਨੂੰ ਡਰਾਉਣਾ ਤੇ ਨਾ ਕਿਸੇ ਤੋਂ ਡਰਨਾ। ਡਰਨਾ ਤੇ ਡਰਾਉਣਾ, ਕਿਸੇ ਨੂੰ ਮਤਲਬ ਧਾੜਵੀ ਬਣ ਕੇ ਜਾਣਾ ਜਾਂ ਕਿਸੇ ਕੋਈ ਧਾੜਵੀ ਬਣ ਕੇ ਆਵੇ, ਇਹ ਸਾਨੂੰ ਦੋਨੇ ਹੀ ਮਤਲਬ ਪ੍ਰਵਾਨ ਨਹੀਂ। ਅੱਜ ਜਿਹੜੇ ਭਾਵੇਂ ਕੋਈ ਵੀ ਧਰਮ ਦੇ ਆ, ਇਕੱਲੇ ਈਸਾਈਅਤ ਨੂੰ ਛੱਡੀਏ ਆਪਾਂ, ਕੋਈ ਵੀ ਧਰਮ ਦਾ ਦੂਜਾ ਸਾਡੇ ਸਿੱਖਇਜ਼ਮ ਤੇ, ਸਾਡੇ ਸਿੱਖ ਪਰਿਵਾਰਾਂ ਤੇ ਜਾਂ ਸਾਡੇ ਸਿੱਖੀ ਦੇ ਹੋਮਲੈਂਡ ਦੇ ਵਿੱਚ, ਸਿੱਖੀ ਦੇ ਘਰ ਪੰਜਾਬ ਦੇ ਵਿੱਚ ਗੈਰ ਧਰਮੀ ਆ ਕੇ ਜਾਂ ਕੋਈ ਗੈਰ ਮਜ਼ਹਬ ਦੇ ਬੰਦੇ ਆ ਕੇ ਉਹ ਆਪਣੇ ਮਜ਼ਹਬ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਆ, ਉਹਨਾਂ ਨੂੰ ਖੁੱਲ੍ਹੀ ਛੋਟ ਹੈ, ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਪਰ ਜੇ ਕੋਈ ਕਹੇ ਵੀ ਸਪੈਸ਼ਲ ਸਿੱਖਾਂ ਨੂੰ ਟਾਰਗੇਟ ਕਰਕੇ ਜਾਂ ਸਿੱਖਾਂ ਦੇ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਕੇ ਅਸੀਂ ਭਰਮਾ ਕੇ ਉਹਨਾਂ ਨੂੰ ਲੈ ਆਵਾਂਗੇ, ਉਦੋਂ ਬਾਅਦ ਚ ਅਸੀਂ ਉਲਟ ਪ੍ਰਚਾਰ ਕਰਾਂਗੇ ਵੀ ਸਾਰੇ ਸਿੱਖ ਤਾਂ ਈਸਾਈ ਬਣ ਰਹੇ ਨੇ, ਇਹ ਅਸੀਂ ਕਦੇ ਪਹਿਲਾਂ ਹੋਣ ਵੀ ਨਹੀਂ ਦਿੱਤਾ ਤੇ ਹੋਣ ਵੀ ਨਹੀਂ ਦੇਵਾਂਗੇ। ਜਦੋਂ ਵੀ ਕਿਤੇ ਵੀ ਸਾਨੂੰ ਇਹ ਗੱਲ ਦਾ ਪਤਾ ਲੱਗੂਗਾ, ਅਸੀਂ ਆਪਣੇ ਜ਼ੋਰ ਨਾਲ, ਆਪਣੇ ਅਕਲ ਸੋਝੀ ਨਾਲ ਜਾ ਕੇ ਉੱਥੇ ਜ਼ਰੂਰ ਉਸ ਚੀਜ਼ ਦਾ ਵਿਰੋਧ ਵੀ ਕਰਾਂਗੇ। ਤੇ ਵੱਡੀ ਗੱਲ ਇਹ ਹੈ, ਵਿਰੋਧ ਕਰਨ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਬਹੁਤ ਵੱਡੇ ਲੈਵਲ ਤੇ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ ਅੰਮ੍ਰਿਤ ਸੰਚਾਰ ਦਾ ਤੇ ਸਿੱਖਾਂ ਨੂੰ ਸਿੱਖੀ ਨਾਲ ਜੋੜਨ ਦਾ। ਹੋਰ ਬਾਕੀ ਹਿੰਦੂ ਹੈ, ਮੁਸਲਮਾਨ, ਸਭ ਆਪੋ ਆਪਣੇ ਧਰਮਾਂ ਵਿੱਚ ਰਹਿਣ, ਸਿੱਖਾਂ ਨੂੰ ਸਿੱਖੀ ਨਾਲ ਜੋੜਨ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ ਤਾਂ ਕਿ ਪੂਰਨ ਗੁਰਸਿੱਖ ਬਣ ਕੇ ਸਾਰੇ ਜਾਣੇ ਸਿੱਖੀ ਨਾਲ ਜੁੜ ਕੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਤੇ ਧੀ ਬਣ ਸਕਣ।
ਅੱਛਾ ਬਾਬਾ ਜੀ, ਇੱਕ ਗੱਲ ਹੋਰ ਵੀ ਅਹਿਮ ਹੈਗੀ, ਖਾਸ ਤੌਰ ਦੇ ਉੱਤੇ ਆ ਜਿਹੜਾ ਧਰਮ ਪਰਿਵਰਤਨ ਦਾ, ਸਿੱਖ ਧਰਮ ਦੇ ਵਿੱਚੋਂ ਧਰਮ ਪਰਿਵਰਤਨ ਦਾ ਜਿਹੜਾ ਵੱਡਾ ਲੈਵਲ ਆ ਜਿਹੜਾ ਉਹ ਇੱਕ ਕਮਿਊਨਿਟੀ ਦੇ ਉੱਤੇ, ਐਸਸੀ ਕਮਿਊਨਿਟੀ ਦੇ ਮੱਥੇ ਮੜ੍ਹਿਆ ਜਾਂਦਾ ਹੈਗਾ। ਹੋਰ ਧਰਮਾਂ ਦੇ ਵਿੱਚ ਵੀ ਤਾਂ ਸਿੱਖ ਧਰਮ ਪਰਿਵਰਤਨ ਕਰਦੀ ਹੈ ਕੁਝ ਲੋਕ, ਉਹ ਅੱਡੋ ਅੱਡ ਹਰੇਕ ਬੰਦੇ ਦਾ ਆਪਦਾ ਆਪਦਾ ਮਫਾਦ ਹੋ ਸਕਦਾ ਹੈਗਾ। ਕੀ ਕਹਿਣਾ ਚਾਹੋਗੇ ਇਸ ਤੇ ਫਿਰ?
ਦੇਖੋ, ਜੇ ਆਪਾਂ ਕਹੀਏ ਵੀ ਇੱਕ ਕਮਿਊਨਿਟੀ ਜਾਂ ਆਪਾਂ ਚਲੋ ਐਸਸੀ ਕਹਿ ਸਕਦੇ ਹਾਂ, ਜਿਹੜਾ ਅਸੀਂ ਆਪ ਹੀ ਕਹਿੰਦੇ ਹਾਂ ਵੀ ਅਸੀਂ ਐਸਸੀ ਭਾਈਚਾਰਾ ਜਿਹੜਾ ਜ਼ਿਆਦਾ ਕਹਿੰਦੇ ਵੀ ਗੈਰ ਧਰਮ ਵਿੱਚ ਜਾਂਦਾ, ਅਸੀਂ ਫੀਲਡ ਵਿੱਚ ਵਿਚਰਦੇ ਹਾਂ, ਇਹ ਗੱਲ ਨਹੀਂ ਹੈ। ਹਾਂ, ਇੰਨਾ ਕੁ ਵੀ ਛੋਟੇ ਲੈਵਲ ਤੇ ਐਸਸੀ ਭਾਈਚਾਰੇ ਨੂੰ ਰੱਖਿਆ ਜ਼ਰੂਰ ਜਾਂਦਾ, ਛੋਟਿਆਂ ਨੂੰ ਛੋਟੇ ਥਾਂ ਤੇ ਸਮਝਿਆ ਜਾਂਦਾ ਵੀ ਇਹ ਛੋਟੇ ਨੇ, ਇਹਨਾਂ ਨੂੰ ਛੋਟੇ ਹੀ ਰੱਖੀਏ। ਛੋਟੇ ਕੋਈ ਕੱਦ ਵਿੱਚ ਨਹੀਂ, ਕੋਈ ਰੰਗ ਰੂਪ ਵਿੱਚ ਨਹੀਂ, ਕੋਈ ਅਕਲ ਵਿੱਚ ਨਹੀਂ, ਛੋਟੇ ਸਿਰਫ ਮਾਇਆ ਵਿੱਚ ਨੇ।
ਕਿਸੇ ਕੋਲ 10-20 ਕਿੱਲੇ ਜ਼ਮੀਨ ਹੈ, ਕੋਈ ਆਪਣੀ ਰੋਜ਼ ਦੀ 500-700 ਰੁਪਏ ਦਿਹਾੜੀ ਕਰਕੇ ਖਾਂਦਾ, ਉਹਨੂੰ ਛੋਟਾ ਕਿਹਾ ਜਾਂਦਾ। ਜਿਹਦੇ ਕੋਲ 5-7 10 ਕਿੱਲੇ ਜ਼ਮੀਨ ਹੈ ਜਾਂ 4 ਰੁਪਏ ਹੈਗੇ ਨੇ, ਉਹਨੂੰ ਵੱਡਾ ਕਿਹਾ ਜਾਂਦਾ। ਇੱਥੇ ਮਾਇਆ ਦਾ ਵੱਡਾ ਛੋਟਾ ਹੈ ਸੰਸਾਰ ਵਿੱਚ। ਮੇਰੇ ਖਿਆਲ ਦੇ ਵਿੱਚ ਜਿਹੜੇ ਜਾਤੀ ਤੌਰ ਤੇ ਵਿਤਕਰਾ ਕਰਦੇ ਆ, ਉਹ ਤਾਂ ਉਦੋਂ ਵੀ ਮਾੜਾ ਹੈ, ਪਰ ਇੰਨਾ ਕੁ ਹੈ, ਭਾਵੇਂ ਇਹ ਈਸਾਈ ਨੇ ਜਿਹੜੇ ਵੱਡੇ ਲੈਵਲ ਤੇ ਜਿਹੜੇ ਇਹਨਾਂ ਦੇ ਵੱਡੇ ਪਾਸਟਰ ਨੇ, ਉਹ ਸਾਰੇ ਐਸਸੀ ਨਹੀਂ। ਉਹ ਉੱਥੇ ਮੇਰੇ ਖਿਆਲ ਦੇ ਵਿੱਚ 96-97% ਜਨਰਲ ਭਾਈਚਾਰੇ ਦੇ ਜਿਹੜੇ ਇਹਨਾਂ ਦੇ ਪ੍ਰਚਾਰਕ ਬਣੇ ਹੋਏ ਨੇ, ਉਹ ਭਾਵੇਂ ਕਿਤੋਂ ਹੀ ਗਏ ਹੋਣ, ਉਹ ਭਾਵੇਂ ਮੁਸਲਮਾਨਾਂ ਵਿੱਚੋਂ ਗਏ ਨੇ, ਈਸਾਈਆਂ ਵਿੱਚੋਂ ਜਾਂ ਸਿੱਖਾਂ ਵਿੱਚੋਂ ਜਾਂ ਹਿੰਦੂਆਂ ਵਿੱਚੋਂ, ਉਹ ਸਾਰੇ ਵੱਡੇ ਜਿਵੇਂ ਕਹਿ ਦਈਏ ਜਨਰਲ ਵਰਗ ਦੇ ਵਿੱਚੋਂ ਜ਼ਿਆਦੇ ਨੇ। ਸਾਡਾ ਜਿਹੜਾ ਆਮ ਲੋਕਲ ਦਿਹਾੜੀਦਾਰ ਭਾਈਚਾਰਾ ਹੈ, ਉਹ ਇੰਨਾ ਵੀ ਨਹੀਂ ਹੈ। ਜਿੱਥੇ ਪਰਪੱਕ ਪੱਕੇ ਖੜ੍ਹੇ ਨੇ, ਉਹ ਭਾਵੇਂ ਰੋਜ਼ ਉਨੀ ਕੁ ਕਮਾ ਕੇ ਖਾ ਲੈਂਦੇ ਨੇ, ਪਰ ਉਹ ਕਿਸੇ ਤੋਂ ਮੰਗਣ ਨਹੀਂ ਜਾਂਦੇ ਤੇ ਨਾ ਹੀ ਆਪਣੇ ਧਰਮ ਦਾ ਕੋਈ ਬਟਵਾਰਾ ਜਾਂ ਧਰਮ ਨੂੰ ਵੇਚਣ ਜਾਂਦੇ ਆ। ਉਹ ਆਪਣੇ ਧਰਮ ਵਿੱਚ ਪਰਪੱਕ ਰਹਿੰਦੇ ਆ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਨੂੰ ਪ੍ਰਵਾਨ ਕਰਦੇ ਆ ਜੀ।
ਅੱਛਾ, ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹੈਗੇ ਆ ਕਿ ਜੋ ਸੈਂਟਰ ਪੱਧਰ ਦੇ ਉੱਤੇ ਆ ਜਿਹੜਾ ਉਹ ਜੋ ਸਕੂਲਾਂ ਦੇ ਵਿੱਚ ਸਿਲੇਬਸ ਪੜ੍ਹਾਇਆ ਜਾ ਰਿਹਾ, NCERT, CBSE, ਇਹਨਾਂ ਸਕੂਲਾਂ ਦੇ ਵਿੱਚ ਜੋ ਸਿਲੇਬਸ ਪੜ੍ਹਾਇਆ ਜਾ ਰਿਹਾ ਹੈਗਾ ਤੇ RSS ਦੀ ਵਿਸ਼ੇਸ਼ ਨੀਤੀ ਦੇ ਤਹਿਤ ਆ ਜਿਹੜਾ ਉਹ ਭਾਵੇਂ ਵਿਸ਼ੇਸ਼ ਤੌਰ ਦੇ ਉੱਤੇ ਟਾਰਗੇਟ ਆ ਜਿਹੜਾ ਉਹ ਮੁਗਲ ਸਾਮਰਾਜ ਨੂੰ ਕੀਤਾ ਜਾ ਰਿਹਾ ਹੈਗਾ, ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰੀਕੇ ਦੇ ਨਾਲ ਲਗਾਤਾਰ ਸਿਲੇਬਸ ਬਦਲਣਾ ਜਿਹੜਾ, ਜੇਕਰ ਇਹ ਸਿਲੇਬਸ ਬਦਲਿਆ ਜਾਊਗਾ, ਜੇਕਰ ਔਰੰਗਜ਼ੇਬ ਦਾ ਨਾਂ ਕੱਟਾਂਗੇ ਆਪਾਂ ਇਤਿਹਾਸ ਦੇ ਵਿੱਚੋਂ, ਤਾਂ ਨਾਲ ਦੀ ਨਾਲ ਹੀ ਆ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਵੀ ਹੈ ਜਿਹੜਾ ਕਿਤੇ ਨਾ ਕਿਤੇ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਸਿੱਖ ਸੰਸਥਾਵਾਂ ਜਾਂ ਸਿੱਖ ਜਥੇਬੰਦੀਆਂ ਜਿਹੜੀਆਂ ਇਸ ਉੱਤੇ ਆ ਜਿਹੜਾ ਕਿਸ ਤਰ੍ਹਾਂ ਦੇ ਪ੍ਰਤੀਕਰਮ ਰੱਖਦੀਆਂ ਹੈਗੀਆਂ, ਕੀ ਕਰ ਰਹੀਆਂ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਵੀ ਸਾਡੀ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਪੰਜਾਬ ਬੋਰਡ ਐਜੂਕੇਸ਼ਨ ਦੇ ਵੱਲੋਂ ਵੀ ਇਹ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਹੜਾ ਪੁਰਾਤਨ ਸਮਿਆਂ ਤੋਂ ਬੱਚਿਆਂ ਨੂੰ ਕਿਤਾਬਾਂ ਵਿੱਚ, ਉਹ ਭਾਵੇਂ ਪੰਜਾਬ ਬੋਰਡ ਦੀਆਂ ਨੇ, ਸੈਂਟਰ ਬੋਰਡ ਦੀਆਂ ਨੇ, ਜਿਹੜੀਆਂ ਵੀ ਕਿਤਾਬਾਂ ਨੇ, ਫਸਟ ਕਲਾਸ ਤੋਂ ਲੈ ਕੇ ਜਿੱਥੇ ਤੱਕ ਵੀ ਗ੍ਰੈਜੂਏਸ਼ਨ ਤੱਕ ਜੋ ਵੀ ਪੜ੍ਹਾਇਆ ਜਾਂਦਾ ਇਤਿਹਾਸ, ਹਿਸਟਰੀ, ਉਹਦੇ ਵਿੱਚ ਫੇਰ ਬਦਲ ਕਰਨਾ ਬਹੁਤ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਖੂਹ ਵਿੱਚ ਸਿੱਟਣ ਵਾਲੀ ਗੱਲ ਹੈ, ਬਹੁਤ ਡੂੰਘੇ ਖੱਡੇ ਵਿੱਚ ਸਿੱਟਣ ਵਾਲੀ ਗੱਲ ਹੈ। ਕਿਉਂਕਿ ਜਦੋਂ ਇਤਿਹਾਸ ਬਦਲ ਜਾਣਗੇ, ਫਿਰ ਆਉਣ ਵਾਲੀਆਂ ਪਨੀਰੀਆਂ ਉਹ ਇਤਿਹਾਸ ਨੂੰ, ਬਦਲੇ ਹੋਏ ਇਤਿਹਾਸ ਤੋਂ ਕੋਈ ਚੰਗੀ ਸੇਧ ਨਹੀਂ ਲੈਣਗੀਆਂ। ਬਦਲੇ ਹੋਏ ਇਤਿਹਾਸ ਤੋਂ ਚੰਗੀ ਸੇਧ ਨਾ ਮਿਲਣ ਕਰਕੇ ਉਹ ਆਉਣ ਵਾਲੇ ਸਮੇਂ ਵਿੱਚ ਕਿਸੇ ਦੁਸ਼ਮਣ ਦਾ ਜਿਹੜਾ ਹੈ ਉਹ ਸਾਹਮਣਾ ਨਹੀਂ ਕਰ ਸਕਣਗੀਆਂ, ਆਉਣ ਵਾਲੀਆਂ ਸਥਿਤੀਆਂ ਦਾ ਸਾਹਮਣਾ ਨਹੀਂ ਕਰ ਸਕਣਗੀਆਂ। ਦੂਸਰਾ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਤੋਂ ਬਾਅਦ ਜਿਹੜੀਆਂ ਇਹ ਧਾਰਮਿਕ ਜਥੇਬੰਦੀਆਂ ਨੇ, ਇਹਨਾਂ ਨੂੰ ਚਾਹੀਦਾ ਹੈ ਕਿ ਅੱਗੇ ਹੋ ਕੇ ਇੱਕ ਵਧੀਆ ਚੰਗੇ ਵਿਦਵਾਨਾਂ ਦੀ ਚੰਗੀ ਕਮੇਟੀ ਗਠਨ ਕਰਕੇ ਇਹ ਪੰਜਾਬ ਸਰਕਾਰ ਤੋਂ ਲੈ ਕੇ ਸੈਂਟਰ ਤੱਕ ਜਾਂ ਇੰਟਰਨੈਸ਼ਨਲ ਜਿਹੜਾ ਕੋਰਟ ਤੱਕ ਇਹ ਪਹੁੰਚ ਕਰਨ ਵੀ ਸਾਡੇ ਇਤਿਹਾਸ ਨੂੰ ਸਰਕਾਰਾਂ ਜਾਂ ਕੁਛ ਜਿਹੜੀਆਂ ਜਥੇਬੰਦੀਆਂ ਤੁਸੀਂ ਨਾਮ ਲਏ ਨੇ, ਉਹ ਜੇ ਸਾਡੇ ਧਰਮ ਦੇ ਵਿੱਚ, ਸਾਡੇ ਇਤਿਹਾਸ ਵਿੱਚ ਫੇਰਬਦਲ ਕਰ ਰਹੀਆਂ ਨੇ, ਉਹਨਾਂ ਨੂੰ ਰੋਕਿਆ ਜਾਵੇ। ਕਿਵੇਂ ਰੋਕਿਆ ਜਾ ਸਕਦਾ ਹੈ? ਇਹ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ, ਕਿਉਂਕਿ ਉਹਨਾਂ ਕੋਲ ਸਿੱਖ ਕੌਮ ਦੀ ਪੂਰੀ ਕਮਾਂਡ ਹੈ। ਉਹਨਾਂ ਦਾ ਹੱਕ ਬਣਦਾ ਕਿ ਵੱਡੀ ਕਮੇਟੀ, ਵੱਡੇ ਵਿਦਵਾਨ ਬਿਠਾ ਕੇ, ਉਹਨਾਂ ਦੀ ਕਮੇਟੀ ਗਠਨ ਕਰਕੇ, ਉਹਨਾਂ ਦਾ ਅਲੱਗ ਤੋਂ ਬਜਟ ਰੱਖ ਕੇ ਪੱਕੇ ਤੌਰ ਤੇ ਲੌਂਗ ਟਾਈਮ ਲਈ ਉਸ ਕਮੇਟੀ ਨੂੰ ਕੰਮ ਕਰਨ ਲਈ ਨਿਯੁਕਤ ਕਰਨਾ ਚਾਹੀਦਾ।
ਅੱਛਾ, ਇਸ ਸਮਾਗਮ ਦੇ ਦੌਰਾਨ ਤਿੰਨਾਂ ਦਿਨਾਂ ਦਾ ਜਿਹੜਾ ਇੱਕ ਆਪਣਾ ਅਨੁਭਵ ਵੀ ਹੁੰਦਾ ਤਿੰਨਾਂ ਦਿਨਾਂ ਦਾ, ਇਹਨਾਂ ਤਿੰਨਾਂ ਦਿਨਾਂ ਦੇ ਦੌਰਾਨ ਜਿਹੜਾ ਬੱਚਿਆਂ ਪ੍ਰਤੀ ਤੁਹਾਡਾ ਕੀ ਅਨੁਭਵ ਰਿਹਾ ਤੇ ਸਿਆਣਿਆਂ ਪ੍ਰਤੀ ਇਹ ਜਿਹੜਾ ਕੀ ਅਨੁਭਵ ਰਿਹਾ ਹੈਗਾ, ਉਹ ਥੋੜਾ ਸਾਂਝਾ ਕਰਿਓ।
ਬਿਲਕੁਲ, ਬੱਚਿਆਂ ਪ੍ਰਤੀ ਤਾਂ ਸਾਡਾ ਅਨੁਭਵ ਬਹੁਤ ਲੰਬੇ ਸਮੇਂ ਦਾ, ਕਰੀਬਨ 10-12 ਸਾਲ ਹੋ ਚੱਲੇ ਨੇ। ਬੱਚਿਆਂ ਦੇ ਗੁਰਮਤਿ ਮੁਕਾਬਲੇ ਕਰਾਉਂਦੇ ਆ। ਬੱਚੇ ਤਾਂ ਲਗਭਗ ਜਦੋਂ ਜਿੱਧਰ ਨੂੰ ਅਸੀਂ ਇੱਕ ਛੋਟੇ ਪੇੜ ਦੀ, ਛੋਟੇ ਜਿਹੇ ਪੌਦੇ ਦੀ ਟਾਹਣੀ ਵਾਂਗ ਨੇ, ਜਿੱਧਰ ਮੋੜ ਦਾਂਗੇ ਉੱਧਰ ਹੀ ਮੁੜ ਜਾਂਦੇ ਨੇ। ਬਹੁਤ ਸਾਰੇ ਬੱਚੇ ਜਿਹੜੇ ਟੀਵੀ ਮੋਬਾਈਲ ਨਹੀਂ ਛੱਡਦੇ, ਜਦੋਂ ਅਸੀਂ ਗੁਰਮਤਿ ਮੁਕਾਬਲੇ ਕਰਾਉਂਦੇ ਉਹ ਭੁੱਲ ਹੀ ਜਾਂਦੇ ਆ। ਜਿਹੜੇ ਵੱਡਿਆਂ ਵਾਲਾ ਕੰਮ ਹੈ, ਉਹ ਚਲੋ ਕਹਿੰਦੇ ਭਾਈ ਚਲੋ ਮੱਥਾ ਟੇਕ ਆਉਂਦੇ ਆ। ਬਹੁਤ ਸਾਰੇ ਜਿਹੜੇ ਪਹਿਲਾਂ ਤੋਂ ਗੁਰਸਿੱਖ ਬਾਣੀ ਨਾਲ ਜੁੜੇ ਹੋਏ ਨੇ, ਉਹਨਾਂ ਦੀ ਵੱਖਰੀ ਗੱਲ ਹੈ। ਪਰ ਹੁਣ ਮੈਂ ਵੇਖਿਆ ਕਈ ਨੌਜਵਾਨ ਵੀ ਨਾ ਨਸ਼ਿਆਂ ਵੱਲੋਂ ਥੋੜੇ ਟੁੱਟ ਕੇ ਇੱਧਰ ਨੂੰ ਆ ਰਹੇ ਨੇ। ਥੋੜੀ ਜਿਹੀ ਸੋਝੀ ਆਉਂਦੀ ਹੈ, ਕਿਉਂਕਿ ਹਜ਼ਾਰਾਂ ਜਿਹੜੇ ਪੁੱਤ ਨੇ ਮਾਵਾਂ ਦੇ, ਉਹ ਨਸ਼ੇ ਦੀ ਭੇਟ ਚੜੇ ਆ, ਉਹ ਨਸ਼ਿਆਂ ਵੱਲੋਂ ਹੁਣ ਦੂਜੇ ਸੋਝੀ ਲੈ ਰਹੇ ਨੇ। ਸੋ ਇਹ ਅਸੀਂ ਬਹੁਤ ਸਾਰੇ ਦੇਖਿਆ, ਕਈ ਨੌਜਵਾਨ ਸਾਡੇ ਕੋਲੇ ਆਏ ਵੀ ਨੇ ਵੀ ਨਸ਼ਿਆਂ ਨੂੰ ਛੱਡ ਕੇ, ਜਿਹੜੇ ਕਹਿੰਦੇ ਪਹਿਲਾਂ ਆਹ ਕੁਝ ਖਾਂਦੇ ਸੀ, ਹੁਣ ਅਸੀਂ ਨਹੀਂ ਖਾਂਦੇ ਜੀ। ਸੇਵਾ ਵੀ ਇੱਥੇ ਬਹੁਤ ਕਰ ਰਹੇ ਨੇ। ਸੋ ਇਸ ਕਰਕੇ ਨਵੀਂ ਪੀੜ੍ਹੀ, ਨੌਜਵਾਨ ਪੀੜ੍ਹੀ, ਉਹ ਪਿੱਛੇ ਹੁਣ ਨਸ਼ਿਆਂ ਤੋਂ ਥੋੜਾ ਜਿਹਾ ਸਾਨੂੰ ਪਤਾ ਹੈ ਪਿੱਛੇ ਹਟ ਰਹੀ ਹੈ, ਤੇ ਨਾਲ ਨਾਲ ਜਿਹੜੇ ਬੱਚੇ ਨੇ ਉਹ ਗੁਰਮਤਿ ਦੇ ਵੱਲ ਆ ਮੁਕਾਬਲਿਆਂ ਰਾਹੀਂ ਮੁੜ ਰਹੇ ਨੇ। ਸੋ ਨਾਲ ਹੀ ਅਸੀਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਦੇ ਹੁੰਦੇ ਹਾਂ ਕਿ ਜਿਹੜੀਆਂ ਬੱਚੀਆਂ ਨੇ, ਇਹਨਾਂ ਨੇ ਦੋ ਘਰ ਸਵਾਰਨੇ ਆ, ਇਹਨਾਂ ਨੂੰ ਸਿੱਖੀ ਨਾਲ ਜੋੜਨਾ, ਗੁਰਮਤਿ ਤੋਂ ਜਾਣੂ ਕਰਾਉਣਾ ਬਹੁਤ ਜ਼ਰੂਰੀ ਹੈ। ਉਹ ਵੀ ਨਾਲ ਨਾਲ ਅਸੀਂ ਕਰ ਰਹੇ ਹਾਂ। ਤੇ ਨਾਲ ਨਾਲ ਅਸੀਂ ਹੁਣ 350 ਸਾਲਾ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਗੁਰਮਤਿ ਵਿਦਿਆਲਾ ਜਲਦੀ ਹੀ ਕੁਝ ਸਾਲਾਂ ਦੇ ਵਿੱਚ ਤਿਆਰ ਕਰਕੇ ਜਿਹੜਾ ਹੈ ਸੰਗਤਾਂ ਦੇ ਸਮਰਪਣ ਕਰਾਂਗੇ, ਜਿੱਥੇ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ, ਗੁਰਮਤਿ ਸੰਗੀਤ ਦੀ ਸਿੱਖਿਆ ਤੇ ਨਾਲ ਨਾਲ ਚੰਗੀ ਸਕੂਲੀ ਵਿੱਦਿਆ, ਜਿਹੜੇ ਬੱਚਿਆਂ ਦੇ ਮਾਤਾ ਪਿਤਾ ਨਹੀਂ ਉਹ ਕਰਵਾ ਸਕਦੇ, ਉਹਨਾਂ ਲਈ ਕਰਵਾਈ ਜਾਊਗੀ। ਸੋ ਗੁਰਮਤਿ ਦਾ ਵਿਦਿਆਲਾ ਇੱਕ ਵੱਡਾ 4-5 ਜ਼ਿਲ੍ਹਿਆਂ ਦਾ, ਉਹ ਇੱਕ ਥਾਂ ਤੇ ਉਹ ਅਸੀਂ ਜਲਦੀ ਬਣਾ ਰਹੇ ਹਾਂ, ਜਿਹੜਾ ਰਹਿੰਦੀ ਦੁਨੀਆ ਤੱਕ, ਰਹਿੰਦੇ ਸਮੇਂ ਤੱਕ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਸੰਸਾਰ ਭਰ ਦੇ ਵਿੱਚੋਂ ਵਿਦਿਆਰਥੀ ਆ ਕੇ ਉੱਥੇ ਪੜ੍ਹਨਗੇ, ਜਿੱਥੇ ਗੁਰਮਤਿ ਦੀ ਸਿੱਖਿਆ, ਕਿਉਂਕਿ ਜਿਹੜੇ ਪੁਰਾਤਨ ਇਤਿਹਾਸ ਹੈ, ਪੁਰਾਤਨ ਗ੍ਰੰਥ ਨੇ, ਉਹਨਾਂ ਦੀ ਸਾਰੀ ਸਿੱਖਿਆ ਜਿਹੜੀ ਸੰਥਿਆ ਰੂਪ 'ਚ ਉਹ ਕਰਵਾਈ ਜਾਇਆ ਕਰੂ। ਉਹ ਅਸੀਂ ਫਿਰ ਉਪਰਾਲਾ ਕਰ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪਨੀਰੀਆਂ ਨੂੰ ਮੁੜ ਸਿੱਖੀ ਵੱਲ ਪ੍ਰੇਰਿਆ ਜਾਵੇ।
ਅੱਛਾ ਬਾਬਾ ਜੀ, ਮੁੜ ਸਿੱਖੀ ਵੱਲ ਪ੍ਰੇਰਨ ਦੀ ਤੁਸੀਂ ਗੱਲ ਕੀਤੀ ਹੈਗੀ ਆ। ਆਪਾਂ ਦੇਖਦੇ ਹੈਗੇ ਕਿ ਸਿੱਖੀ ਇੱਕ ਤਾਂ ਹੁੰਦਾ ਸਿੱਖੀ ਦਾ ਬਾਹਰੀ ਸਰੂਪ, ਜਿਹਦੇ ਵਿੱਚ ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ ਬਾਹਰੀ ਸਰੂਪ ਹੋ ਗਿਆ। ਇੱਕ ਹੁੰਦੀ ਆ ਵਿਚਾਰਧਾਰਕ ਪਰਪੱਕਤਾ ਧਰਮ ਦੀ। ਸਿੱਖ ਵਿਰਸਾ ਦਲ ਆ ਜਿਹੜਾ, ਉਹ ਸਿਰਫ ਬਾਹਰੀ ਸਰੂਪ ਦੇ ਉੱਤੇ ਧਿਆਨ ਕੇਂਦਰਿਤ ਕਰਦਾ ਜਾਂ ਵਿਚਾਰਧਾਰਕ ਪਰਪੱਕਤਾ ਦੇ ਉੱਤੇ ਧਿਆਨ ਕੇਂਦਰਿਤ ਕਰਦਾ? ਕਿਸ ਚੀਜ਼ ਨੂੰ ਜ਼ਿਆਦਾ ਉਭਾਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ?
ਬਿਲਕੁਲ, ਜੇ ਬਾਹਰਲੀ ਅਸੀਂ ਪਰਪੱਕਤਾ ਦੀ ਗੱਲ ਕਰੀਏ, ਬਾਹਰੀ ਪਰਪੱਕਤਾ ਤਾਂ ਹੈ ਹੀ ਕੋਈ ਨਹੀਂ। ਬਾਹਰੀ ਪਰਪੱਕਤਾ ਤਾਂ ਜਿਵੇਂ ਕਹਿ ਦਈਏ ਜਦੋਂ ਅੰਦਰ ਪਰਪੱਕਤਾ ਹੁੰਦੀ ਹੈ, ਉਹ ਸਾਨੂੰ ਬਾਹਰ ਦੇਖਣ ਲੱਗ ਜਾਂਦੀ ਹੈ, ਪਰ ਬਾਹਰੀ ਪਰਪੱਕਤਾ ਮੈਂ ਮੰਨਦਾ ਨਹੀਂ ਵੀ ਕੋਈ ਹੁੰਦੀ ਹੈ, ਕਿਉਂਕਿ ਜੇ ਅੰਦਰ ਪਰਪੱਕ ਹੈ ਤਾਂ ਬਾਹਰੀ ਆਪਣੇ ਆਪ ਉਹ ਆ ਜਾਂਦੀ ਹੈ, ਝਲਕ ਪੈ ਜਾਂਦੀ ਹੈ। ਜਿਵੇਂ ਸ਼ੀਸ਼ੇ ਵਿੱਚ ਅਸੀਂ ਚਿਹਰਾ ਵੇਖਦੇ ਹਾਂ, ਚਿਹਰਾ ਸ਼ੀਸ਼ੇ ਵਾਲਾ ਸਹੀ ਨਹੀਂ ਹੁੰਦਾ, ਉਹ ਅੰਦਰ ਹੁੰਦਾ ਅਸਲ ਵਿੱਚ, ਜਿਹੜਾ ਸਾਹਮਣੇ ਹੁੰਦਾ। ਇਸ ਤਰ੍ਹਾਂ ਵੀ ਬਾਹਰੋਂ ਤਾਂ ਸਾਨੂੰ ਦਿਸਦਾ ਹੀ ਹੈ, ਅਸਲ ਪਰਪੱਕਤਾ ਤਾਂ ਅੰਦਰ ਹੀ ਹੁੰਦੀ ਹੈ। ਉਹ ਪਰਪੱਕਤਾ ਜਿਹੜੀ ਹੈ ਗੁਰਮਤਿ ਦੀ ਵਿੱਦਿਆ ਨਾਲ ਹੀ ਆਉਂਦੀ ਹੈ, ਇਤਿਹਾਸ ਨਾਲ ਆਉਂਦੀ ਹੈ, ਗੁਰਬਾਣੀ ਨਾਲ ਆਉਂਦੀ ਹੈ। ਉਹ ਜਿਹੜਾ ਅਸੀਂ ਪਹਿਲਾਂ ਛੋਟੇ ਲੈਵਲ ਤੇ ਕਰ ਰਹੇ ਸੀ, ਹੁਣ ਵੱਡੇ ਲੈਵਲ ਤੇ ਅੱਗੇ ਜਾ ਕੇ ਕਰਾਂਗੇ, ਤਾਂ ਕਿ ਅੰਦਰੋਂ ਪਰਪੱਕਤਾ ਗੁਰਬਾਣੀ ਨਾਲ ਜੁੜ ਕੇ ਆ ਸਕੇ ਤੇ ਨਾਲ ਨਾਲ ਸੰਸਾਰੀ ਜਿਹੜੀ ਵਿੱਦਿਆ ਹੈ ਉਹਦੇ ਨਾਲ ਸੰਸਾਰੀ ਸਿੱਖਿਆ ਆਉਂਦੀ ਹੈ, ਉਹ ਵੀ ਅਸੀਂ ਨਾਲ ਨਾਲ ਕਰਾਵਾਂਗੇ।
ਸਿੱਖ ਸੰਗਤਾਂ ਦਾ ਸਹਿਯੋਗ ਆ ਜਿਹੜਾ ਇੱਧਰਲੇ ਏਰੀਏ 'ਚੋਂ, ਮਾਨਸਾ ਏਰੀਏ ਦੇ ਵਿੱਚੋਂ ਕਿਸ ਤਰ੍ਹਾਂ ਦਾ ਰਿਹਾ ਹੈਗਾ?
ਬਿਲਕੁਲ, ਸਾਨੂੰ ਸਾਰੇ ਏਰੀਏ 'ਚ ਹੀ ਜਿਹੜਾ ਸਹਿਯੋਗ ਮਿਲਦਾ, ਸੰਗਤਾਂ ਸਮਾਗਮ ਆਪ ਕਰਾਉਂਦੀਆਂ ਨੇ, ਆਪ ਬੁਲਾਉਂਦੀਆਂ ਨੇ, ਅੰਮ੍ਰਿਤ ਸੰਚਾਰ ਹੁੰਦੇ ਆ। ਇਕੱਲਾ ਇੱਥੋਂ ਨਹੀਂ, ਬਹੁਤ ਜਿਵੇਂ ਕਹਿ ਦਈਏ ਇੰਟਰਨੈਸ਼ਨਲ ਲੈਵਲ ਤੋਂ ਵੀ, ਲੋਕਲ ਲੈਵਲ ਤੋਂ ਵੀ, ਪੰਜਾਬ ਇੰਡੀਆ ਲੈਵਲ ਤੋਂ ਵੀ, ਸਾਰੇ ਪਾਸਿਓਂ ਸਾਨੂੰ ਸਹਿਯੋਗ ਹੈ ਸੰਗਤ ਦਾ। ਜਿੱਥੇ ਜਦੋਂ ਵੀ ਜੋ ਵੀ ਕਹਿੰਦੇ ਸੰਗਤ ਕਰਨ ਲਈ ਤਿਆਰ ਹੁੰਦੀ ਹੈ। ਸਹਿਯੋਗ ਦੀ ਕੋਈ ਘਾਟ ਨਹੀਂ। ਗੱਲ ਇਹ ਹੈ ਵੀ ਕਰਨ ਵਾਲੇ ਹੋਣ। ਦੁਨੀਆ ਵਿੱਚ ਬਹੁਤ ਸੰਗਤ ਬੈਠੀ ਹੈ ਜਿਹੜੀ ਸਹਿਯੋਗ ਕਰਨ ਲਈ ਤਿਆਰ ਹੈ। ਜੀ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।